ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਇਹ ਵੀਡੀਓ ਪਹਿਲਾਂ ਵੀ ਆਪਾਂ ਸ਼ੇਅਰ ਕੀਤੀ ਸੀ। ਇਹ ਜਿਹੜਾ ਮੁੰਡਾ, ਇਹਨੂੰ ਕੋਈ ਇਹਦਾ ਦੋਸਤ ਇਹਨੂੰ ਗੁੱਡੀ ਗਿਫਟ ਕਰਦਾ, ਇੱਕ ਡੋਲ ਗਿਫਟ ਕਰਦਾ। ਉਹ ਡੋਲ ਆਉਣ ਤੋਂ ਬਾਅਦ ਇਹਦੇ ਘਰੇ ਅਜੀਬ ਜਿਹੀਆਂ ਘਟਨਾਵਾਂ ਹੋਣ ਲੱਗ ਜਾਂਦੀਆਂ, ਚੀਜ਼ਾਂ ਹਿੱਲਣ ਲੱਗ ਜਾਂਦੀਆਂ, ਡਿੱਗਣ ਲੱਗ ਜਾਂਦੀਆਂ ਨੇ ਤੇ ਇਹਨੂੰ ਅਜੀਬ ਅਜੀਬ ਆਵਾਜ਼ਾਂ ਆਉਂਦੀਆਂ, ਇਹਨੂੰ ਡਰ ਲੱਗਣ ਲੱਗ ਜਾਂਦਾ। ਫਿਰ ਇਹਦਾ ਇੱਕ ਹੋਰ ਦੋਸਤ ਇਹਨੂੰ ਕਹਿੰਦਾ ਵੀ ਉਹ ਗੁੱਡੀ ਆ ਜਿਹੜੀ, ਉਹ ਡੋਲ ਆ, ਉਹਨੂੰ ਸਿੱਟ ਦੇ। ਇਹ ਉਹਨੂੰ ਗਾਰਬੇਜ ਕਰ ਦਿੰਦਾ। ਤਾਂ ਤੁਸੀਂ ਦੇਖਦੇ ਹੋ ਵੀ ਉਹ ਡੋਲ ਕਿਵੇਂ ਗਾਰਬੇਜ ਬਿਨ ਚੋਂ ਨਿਕਲ ਕੇ ਵਾਪਸ ਉਹਦੇ ਘਰੇ ਚਲੇ ਜਾਂਦੀ ਆ ਤੁਰ ਕੇ। ਇਹ ਮੈਕਸੀਕੋ ਦੀ ਵੀਡੀਓ ਆ, ਪਹਿਲਾਂ ਵੀ ਆਪਾਂ ਸ਼ੇਅਰ ਕੀਤੀ ਆ, ਪਰ ਉਦੋਂ ਕੁਆਲਿਟੀ ਵਧੀਆ ਨਹੀਂ ਸੀਗੀ। ਹੁਣ ਜਿਹੜੇ ਮੁੰਡੇ ਨੇ ਰੀਅਲ ਦੇ ਵਿੱਚ ਇਹ ਵੀਡੀਓ ਸ਼ੇਅਰ ਕੀਤੀ ਆ, ਉਹਦੇ ਪੇਜ ਤੋਂ ਮੈਨੂੰ ਇਹ ਵੀਡੀਓ ਮਿਲੀ ਆ ਤੇ ਤੁਸੀਂ ਇਹਨੂੰ ਦੇਖੋ, ਇੰਜੋਏ ਕਰੋ। ਆ ਜਿਹੜੀ ਡੋਲ ਆ, ਇਹ ਡੋਲ ਦੇ ਉੱਤੇ ਕਹਿ ਲਓ ਵੀ ਤੁਸੀਂ ਕੁਛ ਇਦਾਂ ਦਾ ਕੀਤਾ ਹੋਇਆ ਸੀ। ਇਹ ਡੋਲ ਬੋਲਦੀ ਵੀ ਸੀਗੀ ਤੇ ਇਹਦੇ ਵਿੱਚੋਂ ਅਜੀਬ ਅਜੀਬ ਜਿਹੀਆਂ ਡਰਾਉਣੀਆਂ ਆਵਾਜ਼ਾਂ ਆਉਂਦੀਆਂ ਸੀ, ਜਿਹਤੋਂ ਬਾਅਦ ਉਹ ਮੁੰਡਾ ਬਹੁਤ ਜ਼ਿਆਦਾ ਡਰਿਆ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਜਾਦੂ ਦਾ, ਕਾਲੇ ਜਾਦੂ ਦਾ ਸਭ ਤੋਂ ਵੱਡਾ ਬਾਜ਼ਾਰ ਮੈਕਸੀਕੋ ਦੇ ਵਿੱਚ ਆ, ਪੂਰੀ ਦੀ ਪੂਰੀ ਇੱਕ ਮਾਰਕੀਟ ਆ। ਸੋ ਉੱਥੇ ਇਹ ਚੀਜ਼ਾਂ ਆਮ ਹੀ ਹੋ ਜਾਂਦੀਆਂ ਨੇ। ਧੰਨਵਾਦ।